ਪਿੰਡ ਘੁਡਾਣੀ ਕਲਾਂ ਪੰਛੀਆਂ ਦੇ ਘਰ ਦਾ ਵਾ- ਟਾਵਰ ਜੋ ਕਿ ਆਪਾਂ ਤੁਹਾਨੂੰ ਦਿਖਾਉਣਾ ਕਿ ਆਪਾਂ ਪੰਚ ਆਏ ਹੋਏ ਸੀਗੇ ਪਿੰਡ ਘੁਡਾਣੀ ਕਲਾਂ ਦੇ ਵਿੱਚ, ਜਿੱਥੇ ਕਿ ਇੱਕ ਵੱਖਰੀ ਜਿਹੀ ਮਿਸਾਲ ਪੈਦਾ ਕੀਤੀ ਹੈ ਘੁਡਾਣੀ ਪਿੰਡ ਵਾਲਿਆਂ ਨੇ। ਪੰਛੀਆਂ ਦੇ ਘਰ ਲਈ ਵੱਡਾ ਸਾਰਾ ਟਾਵਰ ਅਨੇਕਾਂ ਹੀ ਵਿੱਚ ਆਲ੍ਹਣੇ ਨੇ ਜੋ ਕਿ ਬਣਾ ਕੇ ਲਾਏ ਨੇਗੇ ਪੰਛੀਆਂ ਦੇ ਘਰ ਰਹਿਣ ਲਈ ਆਪਾਂ ਨੂੰ ਜੋ ਕਿ। ਸਤਿ ਸ੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ ਗੁਰਮੁਖ ਸਿੰਘ, ਆਸ ਕਰਦਾ ਸਭ ਠੀਕ ਠਾਕ ਹੋਵੋਗੇ। ਅੱਜ ਉਹ ਪਹੁੰਚਾਂਗੇ ਆਪਾਂ ਪਿੰਡ ਘੁਡਾਣੀ ਸਾਹਿਬ ਦੇ ਵਿੱਚ, ਜਿੱਥੇ ਕਿ ਬਹੁਤ ਹੀ ਇਤਿਹਾਸਕ ਇਹ ਪਿੰਡ ਹੈਗਾ। ਇਸ ਪਿੰਡ ਦੇ ਵਿੱਚ ਸ੍ਰੀ ਗੁਰੂ ਹਰਗੋਬਿੰਦ Singh g ਛੇਵੇਂ ਪਾਤਸ਼ਾਹੀ ਮੀਰੀ ਪੀਰੀ ਦੇ ਮਾਲਕ ਇੱਥੇ ਪੰਤਾਲੀ ਦਿਨ ਇਹ ਪਿੰਡ ਦੇ ਵਿੱਚ ਰਹਿ ਕੇ ਗਏ ਨੇਗੇ। ਜਦੋਂ ਆਪਾਂ ਇੱਧਰੋਂ ਪੈਲ ਬੰਨੀ, ਆਹ ਸੜਕ ਸਿੱਧੀ ਪੈਲ ਬੰਨੀ ਆਉਂਦੀ ਹੈਗੀ ਤੇ ਆਹ ਜਾਂਦੀ ਹੈਗੀ ਸਿੱਧੀ ਰਾੜਾ ਸਾਹਿਬ ਨੂੰ। ਤੇ ਰਾੜਾ ਸਾਹਿਬ ਜਦੋਂ ਆਪਾਂ ਪੈਲ ਬੰਨੀ ਆਉਣਗੇ ਰਾੜਾ ਸਾਹਿਬ ਨੂੰ ਜਾਂਦੇ ਹੋ, ਮੂਹਰੇ ਤੁਹਾਨੂੰ ਮੇਨ ਬੋਰਡ ਦਿਸੂਗਾ, ਇਤਿਹਾਸਕ ਬੋਰਡ, ਗੁਰਦੁਆਰਾ ਨਿੰਮਸਰ ਸਾਹਿਬ, ਚੋਲਾ ਸਾਹਿਬ ਤੇ ਗੁਰਦੁਆਰਾ ਭੜੋਲਾ ਸਾਹਿਬ। ਆ ਜਾਂਦਾ ਵਾਗਾ ਗੁਰਦੁਆਰਾ ਪਿੰਡ ਘੁਡਾਣੀ ਬੰਨੀ ਨੂੰ ਰਸਤਾ, ਜੋ ਕਿ ਆ ਦੇਖ ਸਕਦੇ ਹੋ ਕਿ ਤੁਸੀਂ ਆ ਸਿੱਧਾ ਰਸਤਾ ਪਿੰਡ ਘੁਡਾਣੀ ਬੰਨੀ ਨੂੰ ਜਾਂਦਾ ਵਾਗਾ। ਤੇ ਘੁਡਾਣੀ ਬੰਨੀ ਨੂੰ ਜਦੋਂ ਆਪਾਂ ਜਾਵਾਂਗੇ, ਪਹਿਲਾ ਗੁਰੂ ਗੁਰੂ ਘਰ ਆਊਗਾ ਨਿੰਮਸਰ ਤੇ ਜੋ ਦੂ- ਦੂਸਰਾ ਗੁਰੂ ਘਰ ਆਊਗਾ ਝੋਲਾ ਸਾਹਿਬ ਤੇ ਤੀਸਰਾ ਆਊਗਾ ਭੜੋਲਾ ਸਾਹਿਬ ਤੇ ਉਸ ਤੋਂ ਬਾਅਦ ਆਊਗਾ ਦਮਦਮਾ ਸਾਹਿਬ। ਅਨੇਕਾਂ ਹੀ ਗੁਰੂ ਘਰ ਤੇ ਇਤਿਹਾਸਕ ਇਹ ਪਿੰਡ ਹੈਗਾ ਘੁਡਾਣੀ ਕਲਾਂ, ਜਿੱਥੇ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਗੋ ਹਰਗੋਬਿੰਦ ਸਾਹਿਬ ਜੀ ਪੰਤਾਲੀ ਦਿਨ ਇਸ ਨਗਰ ਦੇ ਵਿੱਚ ਰਹਿ ਕੇ। ਗੁਰਦੁਆਰਾ ਸ੍ਰੀ ਨਿੰਮਸਰ ਸਾਹਿਬ। ਗੁਰਦੁਆਰਾ ਸ੍ਰੀ ਭੜੋਲਾ ਸਾਹਿਬ। ਗੁਰਦੁਆਰਾ ਚੋਲਾ ਸਾਹਿਬ। ਗੁਰਦੁਆਰਾ ਸ੍ਰੀ ਦਮਦਮਾ ਸਾਹਿਬ। ਪਿੰਡ ਘੁਡਾਣੀ ਕਲਾਂ ਪੰਛੀਆਂ ਦੇ ਘਰ ਦਾ ਵਾ ਟਾਵਰ ਜੋ ਕਿ ਆਪਾਂ ਤੁਹਾਨੂੰ ਦਿਖਾਉਣਾ ਕਿ ਆਪਾਂ ਪੰਚ ਆਏ ਹੋਏ ਸੀਗੇ ਪਿੰਡ ਘੁਡਾਣੀ ਕਲਾਂ ਦੇ ਵਿੱਚ, ਜਿੱਥੇ ਕਿ ਇੱਕ ਵੱਖਰੀ ਜਿਹੀ ਮਿਸਾਲ ਪੈਦਾ ਕੀਤੀ ਹੈ ਘੁਡਾਣੀ ਪਿੰਡ ਵਾਲਿਆਂ ਨੇ। ਪੰਛੀਆਂ ਦੇ ਘਰ ਲਈ ਵੱਡਾ ਸਾਰਾ ਟਾਵਰ ਅਨੇਕਾਂ ਹੀ ਵਿੱਚ ਆਲ੍ਹਣੇ ਨੇ ਜੋ ਕਿ ਬਣਾ ਕੇ ਲਾਏ ਨੇਗੇ ਪੰਛੀਆਂ ਦੇ ਘਰ ਰਹਿਣ ਲਈ। ਆਪਾਂ ਨੂੰ ਜੋ ਕਿ ਪਤਾ ਹੀ ਆ ਕਿ ਪੰਛੀਆਂ ਦੇ ਲਈ ਹੁਣ ਰੁੱਖ ਤਾਂ ਸਾਰੇ ਕੱਟੇ ਗਏ ਨੇਗੇ, ਬਹੁਤ ਘੱਟ ਰੁੱਖ ਨੇ ਕਿਤੇ। ਅਲੱਗ-ਅਲੱਗ ਪਿੰਡਾਂ ਦੇ ਵਿੱਚ ਆਲ੍ਹਣੇ ਬਣਾ ਰਹੇ ਨੇ, ਕਿਵੇਂ ਕੋਈ ਟੰਗ ਰਿਹਾ ਵਗਾ। ਅੱਜ ਆਏ ਹੋਏ ਆਂਗੇ ਪਿੰਡ ਘੁਡਾਣੀ ਕਲਾਂ ਦੇ ਵਿੱਚ, ਜੋ ਆਪਾਂ ਦੇਖ ਸਕਦੇ ਹਾਂਗੇ ਕਿ ਇੱਕ ਟਾਵਰ ਬਣਾਇਆ ਪਿੰਡ ਘੁਡਾਣੀ ਕਲਾਂ ਦੇ ਵਿੱਚ, ਕਿਉਂਕਿ ਬਹੁਤ ਲੰਬਾ ਵਗਾ, ਅਨੇਕਾਂ ਹੀ ਪੰਛੀਆਂ ਦੇ ਘਰ ਰਹਿਣ ਦੇ ਲਈ। ਗੁਰਦੁਆਰਾ ਬਾਬਾ ਬੰਦਾ ਸਿੰਘ ਬਹਾਦਰ ਦੇ ਮੂਹਰੇ ਸਥਾਪਨਾ। ਜਦੋਂ ਆਪਾਂ ਆਉਣੇ ਆਗੇ ਤਾਂ ਪਹਿਲਾਂ ਪਿੰਡ ਦੇ ਵਿੱਚ ਵੜਨ ਦੇ ਅੱਗੇ ਬ- ਬੰਦਾ ਸਿੰਘ ਬਹਾਦਰ ਜੀ ਦਾ ਗੁਰੂ ਘਰ ਆਊਗਾ ਤੇ ਸਾਹਮਣੇ ਤੁਸੀਂ ਦੇਖ ਸਕਦੇ ਹੋਗੇ ਸਥਾਪਨਾ ਕੀਤੀ ਹੋਈ ਮੂਰਤੀਆਂ ਤੇ ਇੱਧਰ ਆ ਸਥਾਪਨਾ ਕੀਤੀ ਹੋਈਆਂ ਅਲੱਗੋ ਅਲੱਗ ਭਗਤਾਂ ਦੀਆਂ ਮੂਰਤੀਆਂ ਨੇਗੀਆਂ।